ਇਹ ਜਿਹੜਾ ਸਰਚ ਆਪਰੇਸ਼ਨ ਅੱਜ ਪ੍ਰੈਜ਼ੈਂਟਲੀ ਆਪਾਂ ਸਿਟੀ ਪੁਲਿਸ ਸਟੇਸ਼ਨ 'ਚ ਕਰ ਰਹੇ ਹਾਂ, ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ ਇੱਕ ਸ਼੍ਰੀ ਦਵਿੰਦਰ ਜੀ ਹੈ। ਇਸ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਅ, ਦੋ ਨੰਬਰ ਦੇ ਏਰੀਏ 'ਚ ਪੈਂਦਾ ਆਪਣਾ ਕੈਂਟ ਰੇਲਵੇ ਸਟੇਸ਼ਨ, ਉੱਥੇ ਵੀ ਹੋ ਰਿਹਾ, ਸੁਜਾਨਪੁਰ ਵੀ, ਪਠਾਨਕੋਟ ਜ਼ਿਲ੍ਹੇ 'ਚ ਤਿੰਨ ਜਗ੍ਹਾ ਇਹ ਕੈਸੋ ਆਪਰੇਸ਼ਨ ਚੱਲ ਰਿਹਾ। ਅ, ਇਸ ਤਰ੍ਹਾਂ ਹੀ ਇਹ ਪੰਜਾਬ ਦੇ ਬਾਕੀ ਏਰੀਆ 'ਚ ਵੀ ਚੱਲ ਰਿਹਾ। ਤੇ ਜਿਹੜਾ ਇਹ ਅੱਜ ਦਾ ਕੈਸੋ ਆਪਰੇਸ਼ਨ, ਇਹ 'ਚ ਆਪਾਂ ਚੈੱਕ ਕਰ ਰਹੇ ਹਾਂ ਕਿਸੇ ਵਿਅਕਤੀ ਕੋਲ ਕੋਈ ਸ਼ੱਕੀ ਚੀਜ਼ ਜਾਂ ਕੋਈ ਕੋਈ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਆਬਜੈਕਸ਼ਨੇਬਲ ਚੀਜ਼ ਕਿ ਜਿਹਨੂੰ ਰੱਖਣਾ ਜਾਂ ਕੈਰੀ ਕਰਨਾ ਕ੍ਰਾਈਮ ਹੈ, ਉਸ ਚੀਜ਼ ਨੂੰ ਚੈੱਕ ਕਰ ਰਹੇ ਹਾਂ। ਬਾਕੀ ਹੋਰ ਆਪਾਂ ਸ਼ੱਕੀ ਬੰਦਿਆਂ ਨੂੰ ਵੀ ਚੈੱਕ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਜਿਹੜੀ ਗੱਡੀਆਂ ਆਪਣੀਆਂ ਬਾਹਰ ਲੱਗੀਆਂ ਅ, ਜਿਹੜੀਆਂ, ਉਹਨਾਂ ਨੂੰ ਵੀ ਆਪਾਂ ਰੈਂਡਮਲੀ ਚੈੱਕ ਕਰ ਰਹੇ ਹਾਂ, ਪਾਰਕਿੰਗ 'ਚ ਗੱਡੀਆਂ ਲੱਗੀਆਂ ਜਿਹੜੀਆਂ, ਤਾਂ ਕਿ ਅਗਰ ਕੋਈ ਸ਼ੱਕੀ ਗ- ਗੱਡੀ ਇਸ ਤਰ੍ਹਾਂ ਦੀ ਹੈ ਤੇ ਆਪਾਂ ਉਹਦੀ ਅ, ਉਹਨੂੰ ਚੈੱਕ ਕਰ ਸਕੀਏ ਤੇ ਰਾਊਂਡ ਅਪ ਕਰ ਸਕੀਏ। ਹਾਲੇ ਤੱਕ ਤੇ ਬਰਾਮਦ ਨਹੀਂ ਹੋਇਆ, ਚੱਲ ਰਿਹਾ ਹੈ ਤੇ ਜਦੋਂ ਕੁਝ ਅੱਗੇ ਬਰਾਮਦਗੀ ਹੁੰਦੀ ਹੈ, ਤੁਹਾਨੂੰ ਇਨਫੋਰਮ ਕਰ ਰਹੇ ਹਾਂ। ਮੈਂ ਨਾਲ ਹੀ ਦੱਸ ਦੇਣਾ ਚਾਹੁੰਦਾ ਕਿ ਵੀ ਮਾਨਯੋਗ ਐਸਐਸਪੀ ਪਠਾਨਕੋਟ ਸ਼੍ਰੀ ਦਲਜਿੰਦਰ ਸਿੰਘ ਜੀ ਢਿੱਲੋਂ, ਉਹਨਾਂ ਦੀ ਡਾਇਰੈਕਸ਼ਨਸ ਤੇ ਸਾਰਾ ਆਪਰੇਸ਼ਨ ਚੱਲ ਰਿਹਾ ਜ਼ਿਲ੍ਹੇ 'ਚ। ਤੇ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਬਿਲਕੁਲ ਕਲੀਅਰ ਹੈ ਕਿ ਵੀ ਆਪਾਂ ਜ਼ਿਲ੍ਹੇ 'ਚ ਕਿਸੇ ਵੀ ਪ੍ਰਕਾਰ ਦੀ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਣਾ ਤੇ ਕਿਸੇ ਵੀ ਟਾਈਪ ਦਾ ਕੋਈ ਨਸ਼ਾ ਜਾਂ ਹੋਰ ਕੋਈ ਐਂਟੀ ਕ੍ਰਿਮੀਨਲ ਐਕਟੀਵਿਟੀ ਹੁੰਦੀ ਹੈ, ਉੱਤੇ ਵੀ ਨੱਥ ਪਾਉਣੀ ਹੈ।